ਨਿਹੰਗ ਸਿੰਘਾਂ ਦਾ ਇਤਿਹਾਸ ਆ, ਸਿੰਘਾਂ ਦਾ ਇਤਿਹਾਸ ਆ, ਉਹਨੂੰ ਖਰਾਬ ਕਰ ਦਿੱਤਾ ਵਿੱਚੋਂ ਦੀ। ਜਿੱਦਾਂ ਇਹ ਤੇ ਸੁੱਖਾ ਪੀਂਦੇ ਨੇ ਜੀ, ਇਹਦੇ ਬੱਕਰੇ ਖਾਂਦੇ ਨੇ ਜੀ, ਇਹ ਆਹ ਕਰਦੇ ਆ, ਇਹ ਉਹ ਕਰਦੇ ਆ। ਉਹਨਾਂ ਨੇ ਪਹਿਲੇ ਪੜ੍ਹ ਲਿਆ ਵੀ ਜੇ ਨਿਹੰਗ ਸਿੰਘ ਰਹਿ ਗਏ ਫਿਰ ਸਾਡਾ ਰਾਜ ਨਹੀਂ ਰਹਿਣਾ, ਨਿਹੰਗ ਸਿੰਘ ਪਿੱਛੇ ਹੋ ਜਾਣਗੇ ਤੇ ਫਿਰ ਸਾਡਾ ਰਾਜ ਆ ਜਾਊਗਾ।
ਵੈਸੇ ਤੁਸੀਂ ਗੱਲ ਕੀਤੀ ਹੈ ਬੱਕਰੇ ਖਾਂਦੇ ਨਿਹੰਗ ਸਿੰਘ, ਇਹ ਅੱਜ ਸਪਸ਼ਟ ਕਰੋ ਕਿ ਖਾਲਸਾ ਮਾਸਾਹਾਰੀ ਹੈ ਕਿ ਸ਼ਾਕਾਹਾਰੀ ਹੈ?
ਖਾਲਸਾ ਤੇ ਸਿੰਘ ਆ, ਖਾਲਸਾ ਆ ਜਿਹ ਚ ਕੋਈ ਮਿਲਾਵਟ ਨਹੀਂ ਗੀ। ਉਹ ਤੇ ਸ਼ਰੇਆਮ ਖਾਂਦਾ, ਕਿਤੇ ਲੁਕੋ ਕੇ ਤੇ ਨਹੀਂ ਖਾਂਦਾ। ਜੇ ਤੇ ਮਹਾਰਾਜ ਨੇ ਦਸਵੇਂ ਪਾਤਸ਼ਾਹ ਨੇ ਸਿੰਘ ਸਾਜਿਆ ਨਾਮ ਸਾਨੂੰ ਸਿੰਘ ਦਿੱਤਾ ਹੈ ਨਾ, ਸਿੰਘ ਸ਼ੇਰ ਆ, ਉਹ ਸ਼ੇਰ ਫਿਰ ਵੇਖਦਾ ਥੋੜੀ ਨਾ ਵੀ ਮੁਰਗਾ ਆ ਕੀ ਆ ਕੀ ਨਹੀਂ, ਉਹ ਤੇ ਜੋ ਆਇਆ ਉਹਨੇ ਰਗੜ ਦੇਣਾ ਉਹਨੇ। ਤੇ ਆਪਾਂ ਮਾ- ਸਾਰੇ ਮਾਸਾਹਾਰੀ ਆ, ਕਿਹੜਾ ਕਹਿੰਦਾ? ਕੋਈ ਬੰਦਾ ਕਹਿ ਦੇ ਵੀ ਅਸੀਂ ਆਪਣੇ ਘਰ ਦੇ ਅੰਦਰ ਮਾਸ ਨਹੀਂ ਲੈ ਕੇ ਜਾਂਦੇ, ਫਿਰ ਉਹ ਆਪਦੇ ਘਰ ਦੇ ਅੰਦਰ ਕਿਉਂ ਜਾਂਦੇ ਨੇ?
ਪਰ ਤੁਹਾਨੂੰ ਲੱਗਦਾ ਅੱਜ ਕੱਲ
ਮਾਸ ਲੱਗਿਆ, ਸਾਨੂੰ ਵੀ ਮਾਸ ਲੱਗਿਆ ਨਾ। ਕੋਈ ਕਹਦੇ ਮੈਂ ਦੁੱਧ ਪੀਣਾ ਜੀ, ਮੈਂ ਤੇ ਪਨੀਰ ਖਾਣਾ ਜੀ, ਉਹ ਉਹ ਸ਼ਾਕਾਹਾਰੀ ਹੈ।
ਪਰ ਕਈ ਇਹੋ ਜਿਹੇ ਆਪਣੇ ਪੰਜਾਬ 'ਚ ਭੰਡੀ ਪ੍ਰਚਾਰਕ ਆ ਜਿਹੜੇ ਦਸਮ ਦੀ ਬਾਣੀ ਵੀ ਕਿੰਤੂ ਪਰੰਤੂ ਕਰਦੇ ਆ, ਔਰ ਸੋਚਿਆ ਜਾਏ ਕਿ ਪੰਜ ਬਾਣੀਆਂ ਦੇ ਵਿੱਚ ਜਦੋਂ ਅੰਮ੍ਰਿਤ ਵੇਲੇ ਅਸੀਂ ਪੜ੍ਹਦੇ ਆ, ਮਹਾਰਾਜ ਨੇ ਤਿੰਨ ਬਾਣੀ ਦਸਮ ਦੀ ਬਾਣੀ ਚੋਂ ਲਈਆਂ।
ਲਈ ਉਹ ਇਸ ਚੀਜ਼ ਨੂੰ ਉਹੀ ਤੇ ਤੁਹਾਨੂੰ ਵਚਨ ਦੱਸ ਰਿਹਾ ਵੀ ਉਹਨਾਂ ਨੇ ਪੜ੍ਹ ਲਿਆ ਪਹਿਲਾਂ, ਜਾਣ ਲਿਆ ਉਸ ਚੀਜ਼ ਨੂੰ ਵੀ ਇਹ ਇਸ ਚੀਜ਼ ਦਾ ਕੀ ਫਾਇਦਾ ਆ, ਆਹ ਬਾਣੀ ਨੂੰ ਪੜ੍ਹਨ ਨਾਲ ਕੀ ਫਾਇਦਾ ਹੁੰਦਾ ਆ। ਆਹ ਬਾਣੀ ਸਿੰਘ ਪੜ੍ਹਦੇ ਨੇ। ਪਹਿਲਾਂ ਤੇ ਸਿੰਘ ਬ੍ਰਹਮ ਕਵਚ ਤੇ ਬਹੁਤ ਜਾਪ ਕਰਦੇ ਸਨ, ਸਿੰਘਾਂ ਤੇ ਵਾਰ ਨਹੀਂ ਸੀ ਹੁੰਦੇ ਹੁੰਦੇ। ਹੁਣ ਕੀ ਹੁੰਦੇ ਆ ਕਿ ਤੋੜ ਦਿੱਤਾ ਉਹ ਚੀਜ਼ ਦੇ ਨਾਲ। ਅੱਧਿਆਂ ਨੂੰ ਹੁਣ ਪਤਾ ਹੀ ਨਹੀਂ ਆ ਬ੍ਰਹਮ ਕਵਚ ਦੀ ਬਾਣੀ ਹੈਗੀ ਆ ਸਾਡੇ ਉਹਦੇ ਵਿੱਚ। ਪੰਜ ਬਾਣੀਆਂ ਤੱਕ ਹੀ ਸੀਮਤ ਨੇ। ਉਹ ਕਹਿੰਦੇ ਵੀ ਪੰਜ ਬਾਣੀਆਂ ਪੜ੍ਹ ਲਈਏ, ਪੰਜ ਰੋਜ਼ ਕਿਉਂ ਪੜ੍ਹਨੀ ਆ, ਤਿੰਨ ਹੀ ਪੜ੍ਹ ਲਈਏ।